Himachal Pradesh ਦੀਆਂ ਤਿੰਨ ਵਿਧਾਨ ਸਭਾ ਸੀਟਾਂ ਤੇ ਉਪ ਚੋਣਾਂ ਲਈ ਵੋਟਾਂ ਦੀ ਗਿਣਤੀ ਹੈ ਜਿਹੜੀ ਹੋ ਰਹੀ ਹੈ। ਸੋ ਮਤਗਣਨਾ ਦੇ ਹਿਸਾਬ ਦੇ ਨਾਲ Dehra ਸੀਟ ਤੋਂ C M Sukhwinder Sukhu ਦੀ ਹੈ ਜਿਹੜੀ ਪਤਨੀ ਕਮਲੇਸ਼ ਠਾਕੁਰ ਭਾਜਪਾ ਦੇ ਹੋਸ਼ਿਆਰ ਸਿੰਘ ਤੋਂ ਅੱਗੇ ਚੱਲ ਰਹੀ ਹੈ ਤੇ ਜੇਤੂ ਲਗਭਗ ਕਰਾਰ ਕਰ ਦਿੱਤੀ ਗਈ ਹੈ। ਸੋ ਸੀਐਮ ਦੇ ਗ੍ਰਹਿ ਵਿਖੇ ਭਾਜਪਾ ਦੇ ਆਸ਼ੀਸ਼ ਸ਼ਰਮਾ ਅੱਗੇ ਚੱਲ ਰਹੇ ਨੇ। ਉੱਥੇ ਹੀ ਨਾਲਾਗੜ੍ਹ ਦੇ ਵਿੱਚ ਸਾਬਕਾ ਸੀਐਮ ਵੀਰਭੱਦਰ ਸਿੰਘ ਦੇ ਕਰੀਬੀ ਬਾਬਾ ਹਰਦੀਪ ਅੱਗੇ ਚੱਲ ਰਹੇ ਨੇ। ਸੋ ਕਾਂਗਰਸ ਸਮਰਥਕਾਂ ਦੇ ਵਿੱਚ ਹੈ ਜਿਹੜਾ Dehra ਦੇ ਵਿੱਚ ਅਤੇ ਨਾਲਾਗੜ੍ਹ ਵਿੱਚ ਜਸ਼ਨ ਹੈ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਸੀਐਮ ਦੀ ਪਤਨੀ ਹੈ ਜਿਹੜੇ ਉਥੋਂ ਜੇਤੂ ਆ ਲਗਭਗ ਕਰਾਰ ਕਰ ਦਿੱਤੇ ਗਏ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. Himachal Pradesh ਦੀਆਂ ਤਿੰਨ ਵਿਧਾਨ ਸਭਾ ਸੀਟਾਂ ਤੇ ਉਪ ਚੋਣਾਂ ਲਈ ਵੋਟਾਂ ਦੀ ਗਿਣਤੀ ਹੈ ਜਿਹੜੀ ਹੋ ਰਹੀ ਹੈ। ਸੋ ਮਤਗਣਨਾ ਦੇ ਹਿਸਾਬ ਦੇ ਨਾਲ Dehra ਸੀਟ ਤੋਂ C M Sukhwinder Sukhu ਦੀ ਹੈ ਜਿਹੜੀ ਪਤਨੀ ਕਮਲੇਸ਼ ਠਾਕੁਰ ਭਾਜਪਾ ਦੇ ਹੋਸ਼ਿਆਰ ਸਿੰਘ ਤੋਂ ਅੱਗੇ ਚੱਲ ਰਹੀ ਹੈ ਤੇ ਜੇਤੂ ਲਗਭਗ ਕਰਾਰ ਕਰ ਦਿੱਤੀ ਗਈ ਹੈ। ਸੋ ਸੀਐਮ ਦੇ ਗ੍ਰਹਿ ਵਿਖੇ ਭਾਜਪਾ ਦੇ ਆਸ਼ੀਸ਼ ਸ਼ਰਮਾ ਅੱਗੇ ਚੱਲ ਰਹੇ ਨੇ। ਉੱਥੇ ਹੀ ਨਾਲਾਗੜ੍ਹ ਦੇ ਵਿੱਚ ਸਾਬਕਾ ਸੀਐਮ ਵੀਰਭੱਦਰ ਸਿੰਘ ਦੇ ਕਰੀਬੀ ਬਾਬਾ ਹਰਦੀਪ ਅੱਗੇ ਚੱਲ ਰਹੇ ਨੇ। ਸੋ ਕਾਂਗਰਸ ਸਮਰਥਕਾਂ ਦੇ ਵਿੱਚ ਹੈ ਜਿਹੜਾ Dehra ਦੇ ਵਿੱਚ ਅਤੇ ਨਾਲਾਗੜ੍ਹ ਵਿੱਚ ਜਸ਼ਨ ਹੈ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਸੀਐਮ ਦੀ ਪਤਨੀ ਹੈ ਜਿਹੜੇ ਉਥੋਂ ਜੇਤੂ ਆ ਲਗਭਗ ਕਰਾਰ ਕਰ ਦਿੱਤੇ ਗਏ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.